ਅੱਜ ਸਾਡਾ ਗੁਰਨਿਵਾਜ ਸਕੂਲ ਤੋਂ ਆਉਂਦੇ ਹੋਏ ਬਾਜ਼ਾਰ ਤੋਂ ਲੈ ਆਇਆ ਸਰਸੋਂ ਤੇ ਪਾਲਕ ਸਾਗ ਬਣਾਉਣ ਵਾਸਤੇ। ਜੀ ਹਾਂ, ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ ਹੋਵੇ, ਮੂਲੀ ਦਾ ਸਲਾਦ ਤੇ ਅੰਬ ਦਾ ਅਚਾਰ ਹੋਵੇ ਤੇ ਕਿਆ ਹੀ ਬਾਤ ਹੈ, ਆਪਣਾ ਪੰਜਾਬ ਫਿਰ ਕਿਉਂ ਨਾ ਯਾਦ ਆਵੇ। ਇਹ vlog ਦੇਖ ਕੇ ਵਿਦੇਸ਼ਾਂ ਵਿੱਚ ਬੈਠੇ ਹੋਏ ਲੋਕਾਂ ਨੂੰ ਤੇ ਸਟੂਡੈਂਟਸ ਨੂੰ ਆਪਣਾ ਪੰਜਾਬ ਤੇ ਸਾਗ ਤੇ ਇਹ ਡਿਸ਼ ਜਿਹੜੀ ਪੰਜਾਬ ਦੀ ਬਹੁਤ ਹੀ ਫੇਮਸ ਡਿਸ਼ ਹੈ, ਸਾਗ ਤੇ ਮੱਕੀ ਦੀ ਰੋਟੀ, ਉਹ ਜ਼ਰੂਰ ਯਾਦ ਆ ਜਾਵੇਗੀ। ਤੇ ਦੇਖਣਾ ਚਾਹੁੰਦੇ ਹੋ ਸਾਗ ਬਣਾਉਣ ਦੀ ਫੁੱਲ ਪ੍ਰੋਸੈਸ, ਤਾਂ ਪਲੀਜ਼ ਜੁੜੇ ਰਹੋ ਪੂਰੀ ਵੀਡੀਓ ਦੇ ਨਾਲ, ਪੂਰੀ ਵੀਡੀਓ ਜ਼ਰੂਰ ਵਾਚ ਕਰਿਓ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੀ ਹਾਂ, ਇੱਧਰ ਅਸੀਂ ਸਰਸੋਂ ਦੀਆਂ ਸਾਰੀਆਂ ਗੰਦਲਾਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਪਾਲਕ ਵੀ ਸਾਰੀ ਇੱਕ ਇੱਕ ਪੱਤਾ ਕਰਕੇ ਚੁਣ ਲਈ, ਵਿੱਚੋਂ ਘਾਹ ਫੂਸ ਨਾ ਰਹਿ ਜਾਏ ਵਿੱਚ, ਇਸ ਲਈ ਅਸੀਂ ਪੂਰੀ ਇੱਕ ਇੱਕ ਪੱਤਾ ਕਰਕੇ ਚੁਣ ਲੈਂਦੇ ਹਾਂ। ਸਾਫ਼ ਕਰਕੇ ਅਸੀਂ ਚੰਗੀ ਤਰ੍ਹਾਂ ਦੋ ਵਾਰੀ ਵਾਸ਼ ਕਰ ਲਿਆ। ਹੁਣ ਅਸੀਂ ਇਸ ਨੂੰ ਕੱਟ ਕੇ ਬਣਾਉਣ ਦੀ ਪ੍ਰੋਸੈਸ ਸ਼ੁਰੂ ਕਰਨ ਜਾ ਰਹੇ ਹਾਂ। ਤੇ ਪਿੰਡ ਵਿੱਚ ਅਸੀਂ ਜਾਵਾਂਗੇ ਜਿਸ ਦਿਨ ਆਪਣੇ ਪਿੰਡ, ਤੇ ਉੱਥੇ ਅਸੀਂ ਸਾਗ, ਆਪਣਾ ਸਾਗ ਤੋੜ ਕੇ ਤੇ ਚੁੱਲ੍ਹੇ ਤੇ ਕਿਵੇਂ ਬਣਾਈਦਾ, ਉਹ ਤੁਹਾਨੂੰ ਜ਼ਰੂਰ ਬਣਾ ਕੇ ਵਿਖਾਵਾਂਗੇ। ਪਰ ਫਿਲਹਾਲ ਅਸੀਂ ਰਹਿੰਦੇ ਹਾਂ ਸ਼ਹਿਰ 'ਚ ਤੇ ਅਸੀਂ ਬਣਾ ਰਹੇ ਹਾਂ ਅੱਜ ਕੁੱਕਰ ਵਿੱਚ ਸਾਗ, ਉਹ ਵੀ ਗੈਸ ਤੇ, ਤੇ ਕੱਟਣਾ ਵੀ ਸਾਨੂੰ ਤੇ ਚਾਕੂ ਨਾਲ ਹੀ ਪੈਂਦਾ ਹੈ। ਤੇ ਮੈਂ ਇੱਥੇ ਇਸ ਤਰ੍ਹਾਂ ਹੀ ਚਾਕੂ ਦੇ ਨਾਲ ਹੀ ਕੱਟ ਲੈਂਦੀ ਹਾਂ। ਘਰ ਵਿੱਚ ਤੇ ਅਸੀਂ ਪਹਿਲਾਂ ਟੋਕਿਆਂ ਨਾਲ ਜਾਂ ਦਾਤਰ ਨਾਲ ਕੱਟੀਦਾ ਸੀ। ਤੇ ਇਸ ਤਰ੍ਹਾਂ ਅਸੀਂ ਸਾਰਾ ਸਾਗ ਜਿਹੜਾ ਹੈ ਕੱਟ ਲਿਆ ਹੈ। ਤੇ ਕੁੱਕਰ ਵਿੱਚ ਵੀ ਅਸੀਂ ਵਧੀਆ ਤਰੀਕੇ ਨਾਲ ਸਾਗ ਕਿਵੇਂ ਬਣਾ ਸਕਦੇ ਹਾਂ, ਉਹ ਤੁਹਾਨੂੰ ਇਸ vlog ਵਿੱਚ ਅਸੀਂ ਸਾਰਾ ਦੱਸਾਂਗੇ ਕਿ ਸਿਰਫ ਅਸੀਂ ਵਿਸਲਾਂ ਨਹੀਂ ਮਰਵਾਉਣੀਆਂ ਤੇ ਮਸ਼ੀਨ ਨਾਲ ਨਹੀਂ ਘੋਟਣਾ। ਅਸੀਂ ਇਹਨੂੰ ਪਹਿਲਾਂ ਅੱਧਾ ਘੰਟਾ ਵਿਸਲਾਂ ਮਰਵਾਵਾਂਗੇ, ਫਿਰ ਖੁੱਲ੍ਹਾ ਵੀ ਰਿੰਨਾਂਗੇ, ਜਿਹਦੇ ਨਾਲ ਸਾਗ ਬਹੁਤ ਵਧੀਆ ਬਣੇਗਾ। ਹੁਣ ਅਸੀਂ ਸਾਰੀ ਸਰਸੋਂ ਕੱਟ ਕੇ ਵਿੱਚ ਪਾ ਲਈਏ। ਕੁੱਕਰ 'ਚ ਪਾਣੀ ਗਰਮ ਅਸੀਂ ਪਹਿਲਾਂ ਰੱਖ ਲਿਆ ਸੀ ਤੇ ਗਰਮ ਪਾਣੀ ਦੇ ਵਿੱਚ ਅਸੀਂ ਸਾਰੀ ਸਰਸੋਂ ਵਾਲਾ ਸਾਗ ਕੱਟ ਕੇ ਪਹਿਲਾਂ ਪਾ ਤਾ ਤੇ ਵਿੱਚ ਨਮਕ ਪਾ ਕੇ ਅਸੀਂ ਢੱਕਣ ਲਗਾ ਤਾ ਸੀ। ਹੁਣ ਇੱਧਰ ਅਸੀਂ ਪਾਲਕ ਵੀ ਸਾਰੀ ਕੱਟ ਲਈ ਤੇ ਉਹ ਵੀ ਵਿੱਚ ਐਡ ਕਰ ਦਿੱਤੀ ਹੈ। ਤੇ ਸਾਰੀ ਪਾਲਕ ਵੀ ਐਡ ਹੋ ਜਾਣ ਤੋਂ ਬਾਅਦ ਅਸੀਂ ਇਹਨੂੰ ਘੋਟਣੇ ਦੀ ਹੈਲਪ ਦੇ ਨਾਲ ਥੱਲੇ ਦੱਬ ਦਿਆਂਗੇ ਤੇ ਫਿਰ ਅਸੀਂ ਢੱਕਣ ਲਗਾ ਦਿਆਂਗੇ। ਇਸ ਨੂੰ ਅੱਧਾ ਘੰਟਾ ਲਗਾਤਾਰ ਵਿਸਲਾਂ ਲੱਗਣ ਦਿਆਂਗੇ।
ਤੇ ਫਿਰ ਗੈਸ ਬੰਦ ਕਰਕੇ ਦੇਖਾਂਗੇ। ਇਹਦੇ ਵਿੱਚ ਪਾਣੀ ਦੀ ਜਿੰਨੀ ਨੀਡ ਹੋਏਗੀ ਹੋਰ ਐਡ ਕਰਾਂਗੇ ਤੇ ਥੋੜ੍ਹਾ ਜਿਹਾ ਪਾਣੀ ਅਸੀਂ ਸਾਗ ਦਾ ਉਤਾਰ ਵੀ ਸਕਦੇ ਹਾਂ, ਜੇ ਵੱਧ ਹੋਏ ਤਾਂ ਵੀ ਉਤਾਰ ਸਕਦੇ ਹਾਂ, ਜੇ ਵੈਸੇ ਵੀ ਥੋੜ੍ਹਾ ਜਿਹਾ ਅਸੀਂ ਉਤਾਰ ਕੇ ਪਾਣੀ ਚੇਂਜ ਕਰ ਲਈਏ ਤਾਂ ਸਾਗ ਦੀ ਕਸੈਲ ਜਿਹੜੀ ਹੈ ਉਹ ਨਿਕਲ ਜਾਂਦੀ ਹੈ। ਹੁਣ ਇੱਧਰ ਅੱਧਾ ਘੰਟਾ ਵਿਸਲਾਂ ਵੱਜ ਚੁੱਕੀਆਂ ਨੇ। ਉਸ ਤੋਂ ਬਾਅਦ ਅਸੀਂ ਇੱਕ ਸਾਈਡ 'ਤੇ ਗਰਮ ਪਾਣੀ ਰੱਖ ਲਿਆ ਹੈ ਕਿ ਪਾਉਣ ਦੀ ਲੋੜ ਹੋਈ ਤੇ ਵਿੱਚ ਅਸੀਂ ਪਾ ਲਵਾਂਗੇ। ਤੇ ਅੱਧਾ ਪੌਣਾ ਘੰਟਾ ਮੁੜ ਕੇ ਅਸੀਂ ਲਗਾਤਾਰ ਇਸ ਨੂੰ ਖੁੱਲ੍ਹਾ ਹੀ ਪਕਾਉਣਾ ਹੈ। ਹੁਣ ਘੋਟਣੇ ਦੀ ਹੈਲਪ ਦੇ ਨਾਲ ਅਸੀਂ ਕਰਾਂਗੇ ਚੈੱਕ। ਇਹ ਆ ਸਾਡਾ ਪਰੰਪਰਾਗਤ ਟੂਲ, ਜਿਹਨੂੰ ਬੋਲਦੇ ਆ ਘੋਟਣਾ, ਤੇ ਇਹਦੇ ਨਾਲ ਅਸੀਂ ਸਾਗ ਘੋਟੀਦਾ ਹੈ। ਅਸੀਂ ਮਸ਼ੀਨ ਦੀ ਹੈਲਪ ਦੇ ਨਾਲ ਨਹੀਂ ਘੋਟਾਂਗੇ। ਕੱਲੀਆਂ ਵਿਸਲਾਂ ਮਰਾ ਕੇ ਤੇ ਮਸ਼ੀਨ ਦੇ ਨਾਲ ਘੋਟ ਦੇਣ ਦੇ ਨਾਲ ਤੇ ਚਲੋ ਸਾਗ ਮਹਿੰਦੀ ਵਰਗਾ ਘੁੱਟ ਤੇ ਜਾਂਦਾ ਏ, ਪਰ ਉਹਦਾ ਇੰਨਾ ਉਹ ਸਵਾਦ ਨਹੀਂ ਆਉਂਦਾ ਜਿੰਨਾ ਇਹਨੂੰ ਅਸੀਂ ਰਿੰਨ੍ਹਦੇ ਹੋਏ ਘੋਟਣੇ ਨਾਲ ਹੌਲੀ ਹੌਲੀ ਹਿਲਾਉਂਦੇ ਰਹਾਂਗੇ, ਜਦ ਤੱਕ ਇਹ ਆਪਣੇ ਆਪ ਗਲ ਕੇ ਬਿਲਕੁਲ ਘੁੱਟਣ ਦੇ ਲਾਇਕ ਨਾ ਹੋ ਜਾਏ। ਤੇ ਇਹਨੂੰ ਜ਼ਿਆਦਾ ਬਾਅਦ ਚੋਂ ਘੁੱਟਣ ਦੀ ਵੀ ਲੋੜ ਨਹੀਂ ਪੈਣੀ। ਹੁਣ ਅਸੀਂ ਇਹਦੇ ਵਿੱਚ ਐਡ ਕਰ ਦਿੱਤਾ ਹੈ ਲਸਣ, ਅਦਰਕ ਤੇ ਹਰੀਆਂ ਮਿਰਚਾਂ ਕੱਟ ਕੇ ਐਡ ਕਰ ਦਿੱਤੀਆਂ ਨੇ, ਤੇ ਉਹ ਵੀ ਨਾਲ ਦੀ ਨਾਲ ਇਹਦੇ ਵਿੱਚ ਰਿੱਝਦੀਆਂ ਜਾਣਗੀਆਂ, ਜਿਹਦੇ ਨਾਲ ਸਾਗ ਦਾ ਟੇਸਟ ਬਹੁਤ ਵਧੀਆ ਬਣੇਗਾ। ਤੇ ਨਾਲ ਦੀ ਨਾਲ ਅਸੀਂ ਘੋਟਣੇ ਦੇ ਨਾਲ ਇਹਨੂੰ ਹਿਲਾਈ ਜਾ ਰਹੇ ਹਾਂ। ਇਹਨੇ ਘੁੱਟਦੇ ਜਾਣਾ ਹੌਲੀ ਹੌਲੀ, ਜਦੋਂ ਤੱਕ ਪਾਣੀ ਇਹਦਾ ਵਿੱਚ ਪੂਰਾ ਮਿਕਸ ਨਾ ਹੋ ਜਾਏਗਾ ਉਦੋਂ ਤੱਕ ਅਸੀਂ ਪਕਾਉਣਾ ਹੈ, ਕਿ ਪਾਣੀ ਤੇ ਸਾਗ ਅਲੱਗ ਅਲੱਗ ਨਾ ਦਿਖਾਈ ਦੇਣ। ਇੱਧਰ ਅਸੀਂ ਦੋ ਤਿੰਨ ਮੁੱਠਾਂ ਲੈ ਲਿਆ ਹੈ ਕਣਕ ਦਾ ਆਟਾ ਤੇ ਦੋ ਕੁ ਮੁੱਠਾਂ ਵਿੱਚ ਐਡ ਕੀਤਾ ਹੈ ਮੱਕੀ ਦਾ ਆਟਾ। ਗਰਮ ਪਾਣੀ ਪਾ ਕੇ ਇਹਦਾ ਘੋਲ ਤਿਆਰ ਕਰਾਂਗੇ। ਇਸ ਨੂੰ ਇਸ ਘੋਲ ਨੂੰ ਅਸੀਂ ਐਡ ਕਰਨਾ ਹੈ ਸਾਗ ਦੇ ਵਿੱਚ ਜਦੋਂ ਅਸੀਂ ਸਾਗ ਘੋਟਣਾ ਹੈ। ਇਸ ਨੂੰ ਕਹਿੰਦੇ ਨੇ ਅਲਣ। ਅਸੀਂ ਅਲਣ ਜਿਹੜਾ ਆ ਉਹ ਸੁੱਕਾ ਵੀ ਪਾ ਸਕਦੇ ਹਾਂ, ਸੁੱਕੇ ਆਟੇ ਦਾ ਅਲਣ ਵੀ ਅਸੀਂ ਸਾਗ ਦੇ ਵਿੱਚ ਐਡ ਕਰ ਸਕਦੇ ਹਾਂ, ਪਰ ਕਈ ਵਾਰੀ ਅਸੀਂ ਪਾਣੀ ਦੇ ਵਿੱਚ ਘੋਲ ਕੇ ਵੀ ਐਡ ਕਰ ਲਈਦਾ, ਤਾਂ ਕਿ ਵਧੀਆ ਤਰੀਕੇ ਦੇ ਨਾਲ ਵਿੱਚ ਮਿਕਸ ਹੋ ਜਾਏ, ਕਿਉਂਕਿ ਜਦੋਂ ਅਸੀਂ ਸੁੱਕਾ ਪਾਉਂਦੇ ਹਾਂ ਤਾਂ ਵਿੱਚ ਉਹਦੀਆਂ ਗੁਠਲੀਆਂ ਵੀ ਰਹਿ ਸਕਦੀਆਂ ਨੇ। ਤੇ ਇੱਧਰ ਅਸੀਂ ਤੜਕੇ ਵਾਸਤੇ ਵੀ ਤਿਆਰੀ ਕਰ ਲਈ ਹੈ। ਪਿਆਜ਼, ਅਦਰਕ, ਲਸਣ, ਮਿਰਚਾਂ ਅਸੀਂ ਲੈ ਲਈਆਂ ਨੇ ਕੱਟਣ ਲਈ, ਤੇ ਤਿਆਰ ਕੀਤਾ ਹੋਇਆ ਘੋਲ ਅਸੀਂ ਹੌਲੀ ਹੌਲੀ ਸਾਗ ਦੇ ਵਿੱਚ ਐਡ ਕਰਦੇ ਜਾਵਾਂਗੇ।
ਤੇ ਘੋਟਣੇ ਦੀ ਹੈਲਪ ਦੇ ਨਾਲ ਇਸ ਨੂੰ ਪੂਰੀ ਤਰ੍ਹਾਂ ਸਾਗ ਨੂੰ ਘੋਟ ਲੈਣਾ ਹੈ। ਸਾਗ ਹੁਣ ਪੂਰੀ ਤਰ੍ਹਾਂ ਮਿਕਸ ਹੋ ਚੁੱਕਾ ਸੀ। ਪੱਤੇ ਅਲੱਗ ਤੇ ਗੰਦਲਾਂ ਅਲੱਗ ਤੇ ਪਾਣੀ ਅਲੱਗ ਨਹੀਂ ਸੀ ਦਿਖਾਈ ਦੇ ਰਿਹਾ ਜਦੋਂ, ਉਦੋਂ ਅਸੀਂ ਸਾਗ ਨੂੰ ਘੋਟਣ ਲਈ ਸ਼ੁਰੂ ਕੀਤਾ ਤੇ ਹੁਣ ਦੇਖੋ ਸਾਗ ਬਿਲਕੁਲ ਘੁੱਟ ਕੇ ਤਿਆਰ ਹੋ ਗਿਆ ਹੈ, ਇੱਕਦਮ ਮਿਕਸ ਹੋ ਗਿਆ ਹੈ। ਬਹੁਤ ਹੀ ਵਧੀਆ ਟੇਸਟ ਇਹਦਾ ਸਾਗ ਦਾ ਬਣੇਗਾ ਕਿਉਂਕਿ ਪੂਰੀ ਤਰ੍ਹਾਂ ਪੱਕਾ ਹੈ ਸਾਗ।
ਸਾਗ ਘੁੱਟ ਜਾਣ ਤੋਂ ਬਾਅਦ ਵੀ ਇਸ ਨੂੰ ਅਸੀਂ ਪੰਜ ਸੱਤ ਮਿੰਟ ਗੈਸ 'ਤੇ ਫਿਰ ਪਕਾਉਣਾ ਹੈ ਕਿ ਜੋ ਆਲਣ ਪਾਇਆ ਇਹਦਾ ਉਹ ਪੂਰੀ ਤਰ੍ਹਾਂ ਪੱਕ ਜਾਏ।
ਇਹਨੂੰ ਅਸੀਂ ਪੂਰਾ ਇੱਕ ਘੰਟਾ ਉਸ ਤਰ੍ਹਾਂ ਪਕਾ ਲਿਆ ਹੈ।
ਹੁਣ ਅਸੀਂ ਬਾਹਰੋਂ ਲਿਆਉਣੀ ਹੈ ਜੀ ਕੱਟ ਕੇ ਮੇਥੀ ਅਤੇ ਧਨੀਆ, ਜੋ ਅਸੀਂ ਘਰ ਦੇ ਪਿੱਛੇ ਕਿਆਰੀ ਵਿੱਚ ਬੀਜਿਆ ਹੋਇਆ ਹੈ, ਪਾਲਕ, ਧਨੀਆ, ਮੇਥੀ ਵਗੈਰਾ, ਅਤੇ ਉਸ ਨੂੰ ਅਸੀਂ ਲਿਆ ਕੇ ਧੋ ਕੇ ਵਾਸ਼ ਕਰਕੇ ਰੱਖ ਲਿਆ ਹੈ ਕੱਟ ਕੇ। ਇੱਧਰ ਅਸੀਂ ਤਿਆਰ ਕਰ ਲਿਆ ਤੜਕਾ ਆਇਲ ਐਡ ਕਰਕੇ, ਅਤੇ ਤੁਸੀਂ ਦੇਸੀ ਘਿਓ ਦਾ ਵੀ ਤੜਕਾ ਲਗਾ ਸਕਦੇ ਹੋ, ਅਤੇ ਅਸੀਂ ਰਿਫਾਇੰਡ ਆਇਲ ਦਾ ਲਗਾ ਰਹੇ ਹਾਂ ਕਿਉਂਕਿ ਮੈਂ ਬਾਅਦ ਵਿੱਚ ਇਹਦੇ 'ਚ ਮੱਖਣ ਮੱਖਣ ਯੂਜ਼ ਕਰਾਂਗੀ। ਅਤੇ ਅਦਰਕ, ਲਸਣ ਅਤੇ ਪਿਆਜ਼ ਬਰੀਕ ਕੱਟ ਕੇ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਿਆ ਹੈ। ਸਾਗ ਦੇ ਤੜਕੇ ਵਿੱਚ ਕੋਈ ਜੀਰਾ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ, ਨਾ ਹੀ ਹਲਦੀ ਅਤੇ ਨਾ ਹੀ ਮਸਾਲੇ ਕੋਈ ਜ਼ਿਆਦਾ ਪੈਂਦੇ ਨੇ ਇਹਦੇ ਵਿੱਚ। ਬਸ ਹਰੀਆਂ ਮਿਰਚਾਂ, ਲਾਲ ਮਿਰਚਾਂ ਵਗੈਰਾ ਤੁਸੀਂ ਐਡ ਕਰ ਸਕਦੇ ਹੋ ਅਤੇ ਇਹਦੇ ਨਾਲ ਹੀ ਸਾਗ ਬਹੁਤ ਵਧੀਆ ਬਣਦਾ ਹੈ। ਤੜਕੇ ਦੇ ਚੰਗੀ ਤਰ੍ਹਾਂ ਭੁੱਜ ਕੇ ਬਰਾਊਨ ਹੋ ਜਾਣ ਤੋਂ ਬਾਅਦ ਅਸੀਂ ਐਡ ਕੀਤਾ ਕੱਟਿਆ ਹੋਇਆ ਧਨੀਆ ਅਤੇ ਮੇਥੀ, ਅਤੇ ਇਹਨਾਂ ਨੂੰ ਵੀ ਭੁੰਨ ਲਾਂਗੇ। ਫਿਰ ਇਹਦੇ ਵਿੱਚ ਲਾਲ ਮਿਰਚ ਅਤੇ ਕਸ਼ਮੀਰੀ ਮਿਰਚ ਥੋੜ੍ਹੀ ਜਿਹੀ ਐਡ ਕਰੀ ਆਪਾਂ। ਤੜਕਾ ਹੁਣ ਬਿਲਕੁਲ ਤਿਆਰ ਹੈ ਸਾਗ ਨੂੰ ਵਿੱਚ ਐਡ ਕਰਨ ਵਾਸਤੇ। ਹੁਣ ਅਸੀਂ ਜੋ ਘੋਟ ਕੇ ਸਾਗ ਘੋਟਣ ਤੋਂ ਬਾਅਦ ਵੀ ਪੰਜ ਸੱਤ ਮਿੰਟ ਪਕਾ ਲਿਆ ਸੀ, ਉਸ ਨੂੰ ਇਹਦੇ ਵਿੱਚ ਐਡ ਕਰ ਦਿਆਂਗੇ ਅਤੇ ਸਾਗ ਸਾਡਾ ਬਿਲਕੁਲ ਰੈਡੀ ਹੈ ਸਰਵ ਕਰਨ ਵਾਸਤੇ। ਬਹੁਤ ਹੀ ਵਧੀਆ ਟੇਸਟ ਦਾ ਸਾਗ ਬਣਿਆ ਹੈ ਅਤੇ ਇਹਦੇ ਨਾਲ ਹੁਣ ਅਸੀਂ ਤਿਆਰ ਕਰਾਂਗੇ ਮੱਕੀ ਦੀ ਰੋਟੀ। ਅਤੇ ਇੰਸਟੈਂਟ ਮੱਖਣ ਅਸੀਂ ਕਿਵੇਂ ਬਣਾ ਸਕਦੇ ਹਾਂ, ਇੱਕ ਮਿੰਟ ਵਿੱਚ ਮੱਖਣ ਤਿਆਰ ਕਰਨ ਦੀ ਵਿਧੀ ਤੁਹਾਨੂੰ ਦੱਸਾਂਗੇ। ਸਾਗ ਹੋ ਗਿਆ ਰੈਡੀ ਅਤੇ ਇੱਧਰ ਅਸੀਂ ਲੈ ਲਿਆ ਮੱਕੀ ਦਾ ਆਟਾ, ਇਸ ਨੂੰ ਛਾਣ ਲਵਾਂਗੇ। ਥੋੜ੍ਹਾ ਹੋਰ ਆਟਾ ਲੈ ਲਵਾਂਗੇ ਮੱਕੀ ਦਾ ਅਤੇ ਪੰਜ ਛੇ ਸਕੂਪ ਮੈਂ ਮੱਕੀ ਦਾ ਆਟਾ ਲਿਆ ਅਤੇ ਇੱਕ ਸਕੂਪ ਲਿਆ ਕਣਕ ਦਾ ਆਟਾ, ਜਿਹਦੇ ਨਾਲ ਇਹਦੀ ਬਾਈਂਡਿੰਗ ਵਧੀਆ ਹੋ ਜਾਏਗੀ।
ਤੇ ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਐਡ ਕਰਨਾ ਵੇਸਣ, ਜਿਹਦਾ ਫਲੇਵਰ ਵੀ ਵਧੀਆ ਆਏਗਾ ਅਤੇ ਇਹਦੇ ਨਾਲ ਬਾਈਂਡਿੰਗ ਵੀ ਵਧੀਆ ਹੋ ਜਾਏਗੀ, ਨਾਲੇ ਥ੍ਰੀ ਗ੍ਰੇਨ ਆਟਾ ਬਣ ਜਾਏਗਾ, ਮਲਟੀਗ੍ਰੇਨ ਆਟਾ ਜਿਹਨੂੰ ਕਹਿੰਦੇ। ਹੁਣ ਅਸੀਂ ਇਹਦੇ 'ਚ ਥੋੜ੍ਹੀ ਜਿਹੀ ਅਜਵਾਇਣ ਅਤੇ ਨਮਕ, ਥੋੜ੍ਹੀ ਜਿਹੀ ਕਸੂਰੀ ਮੇਥੀ ਐਡ ਕੀਤੀ ਹੈ। ਥੋੜ੍ਹਾ ਜਿਹਾ ਆਇਲ ਐਡ ਕਰ ਲਵਾਂਗੇ ਅਤੇ ਇਸ ਨੂੰ ਮਿਕਸ ਕਰਕੇ ਅਤੇ ਗੁਨਗੁਨੇ ਜਿਹੇ ਪਾਣੀ ਦੇ ਨਾਲ ਅਸੀਂ ਇਸ ਨੂੰ ਇਸ ਆਟੇ ਨੂੰ ਲਗਾਉਣਾ ਹੈ, ਜਿਹਨੂੰ ਕਹਿੰਦੇ ਲਿਊਕ ਵਾਰਮ ਵਾਟਰ। ਕੋਸਾ ਜਿਹਾ ਕਰ ਲਿਆ ਸੀ ਪਾਣੀ ਅਤੇ ਉਹਦੇ ਨਾਲ ਹੌਲੀ ਹੌਲੀ ਮਿਕਸ ਕਰਕੇ ਸਾਰੇ ਆਟੇ 'ਚ, ਅਤੇ ਇਸ ਨੂੰ ਅਸੀਂ ਵਧੀਆ ਤਰੀਕੇ ਨਾਲ ਆਟੇ ਨੂੰ ਲਗਾ ਲਵਾਂਗੇ ਪਹਿਲਾਂ। ਇਹ ਆਟਾ ਵਾਰ-ਵਾਰ ਖਿਲਰਦਾ ਹੈ ਅਤੇ ਇਸ ਨੂੰ ਇਹਦੀ ਬਾਈਂਡਿੰਗ ਵਾਸਤੇ ਅਸੀਂ ਕਣਕ ਦਾ ਆਟਾ ਵਿੱਚ ਐਡ ਕੀਤਾ ਥੋੜ੍ਹਾ ਜਿਹਾ। ਹੁਣ ਅਸੀਂ ਇਹ ਇਕੱਠਾ ਕਰਕੇ ਮਸਲ ਮਸਲ ਕੇ ਹੱਥਾਂ ਨਾਲ ਅਤੇ ਵਧੀਆ ਲਗਾ ਲਿਆ। ਪੰਜ ਕੁ ਮਿੰਟ ਇਹਨੂੰ ਰੈਸਟ ਦੇਣੀ ਹੈ। ਉਨੀ ਦੇਰ ਨੂੰ ਅਸੀਂ ਤਿਆਰ ਕਰਾਂਗੇ ਮੱਖਣ। ਕੱਲ੍ਹ ਦੇ ਦੁੱਧ ਦੀ ਅਸੀਂ ਫਰੈਸ਼ ਕਰੀਮ ਲੈ ਲਈ ਹੈ, ਜਿਹੜੀ ਰਾਤ ਨੂੰ ਫਰਿੱਜ ਰੱਖ ਦਈਦਾ ਹੈ ਅਤੇ ਵਧੀਆ ਤਰੀਕੇ ਨਾਲ ਸੈੱਟ ਹੋ ਕੇ ਕਰੀਮ ਉੱਪਰ ਆ ਜਾਂਦੀ ਹੈ। ਹੁਣ ਇਹਨੂੰ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਅਤੇ ਅਸੀਂ ਤੀਹ ਕੁ ਸੈਕਿੰਡ ਚਲਾਉਣਾ ਅਤੇ ਬਸ ਮੱਖਣ ਆ ਜਾਣਾ। ਥੋੜ੍ਹਾ ਜਿਹਾ ਚਲਾਉਣ ਦੇ ਨਾਲ ਬਸ ਮਿਕਸਰ ਦੇ ਵਿੱਚ ਜਲਦੀ ਨਾਲ ਮੱਖਣ ਬਣ ਜਾਂਦਾ ਹੈ ਅਤੇ ਥੋੜ੍ਹੀ ਮਲਾਈ ਹੋਏ ਤਾਂ ਤੁਸੀਂ ਮਿਕਸ ਮਿਕਸਰ ਦੇ ਵਿੱਚ ਹੀ ਮੱਖਣ ਤਿਆਰ ਕਰ ਸਕਦੇ ਹੋ। ਇਹਦੇ ਵਿੱਚ ਅਸੀਂ ਗੁਨਗੁਨਾ ਜਿਹਾ ਪਾਣੀ ਐਡ ਕੀਤਾ ਹੈ, ਨਾਰਮਲ ਜਿਹਾ ਕੋਸਾ ਜਿਹਨੂੰ ਕਹਿ ਸਕਦੇ ਹਾਂ ਅਸੀਂ, ਅਤੇ ਚਮਚ ਦੀ ਹੈਲਪ ਦੇ ਨਾਲ ਇਹ ਮੱਖਣ ਅਸੀਂ ਕੱਢ ਲਿਆ ਇੱਕ ਬਾਊਲ ਵਿੱਚ ਅਤੇ ਮੱਖਣ ਵੀ ਸਾਡਾ ਹੋ ਗਿਆ ਤਿਆਰ। ਇੱਧਰ ਅਸੀਂ ਬਣਾਵਾਂਗੇ ਹੁਣ ਮੱਕੀ ਦੀਆਂ ਰੋਟੀਆਂ। ਜੋ ਆਟਾ ਅਸੀਂ ਲਗਾ ਲਿਆ ਸੀ, ਉਸ ਨੂੰ ਇੱਕ ਵਾਰੀ ਫੇਰ ਮੁੱਕੀ ਦੇ ਲਵਾਂਗੇ ਅਸੀਂ। ਮਾਝੀ ਭਾਸ਼ਾ ਦੇ ਵਿੱਚ ਅਸੀਂ ਇਸ ਤਰ੍ਹਾਂ ਹੀ ਬੋਲਦੇ ਹਾਂ, ਆਟੇ ਨੂੰ ਲਗਾਉਣਾ ਨਹੀਂ ਬੋਲਦੇ ਅਸੀਂ, ਆਟੇ ਨੂੰ ਮੁੱਕੀ ਦੇਣਾ ਬੋਲਦੇ ਹਾਂ। ਬਹੁਤ ਵਧੀਆ ਆਟਾ ਲੱਗ ਕੇ ਤਿਆਰ ਹੋ ਗਿਆ ਹੈ ਅਤੇ ਇਹਦੇ ਪੇੜੇ ਤਿਆਰ ਕਰਕੇ ਅਤੇ ਹੱਥਾਂ ਦੀ ਮਦਦ ਨਾਲ ਹੀ ਜਿੰਨਾ ਹੋ ਸਕੇ ਇਹਨੂੰ ਅਸੀਂ ਫਲੈਟ ਕਰੀਦਾ ਹੈ। ਮੱਕੀ ਦੀ ਰੋਟੀ ਵੈਸੇ ਤਾਂ ਵੇਲਣੇ ਨਾਲ ਨਹੀਂ ਬਣਦੀ, ਅਸੀਂ ਹੱਥਾਂ ਨਾਲ ਹੀ ਇਸ ਤਰੀਕੇ ਨਾਲ ਫਲੈਟ ਕਰਕੇ ਮੱਕੀ ਦੀ ਰੋਟੀ ਬਣਾਉਂਦੇ ਹਾਂ। ਪਰ ਇਸ vlog ਦੇ ਵਿੱਚ ਤੁਹਾਨੂੰ ਇੱਕ ਟ੍ਰਿਕ ਅਸੀਂ ਮੱਕੀ ਦੀ ਰੋਟੀ ਬਣਾਉਣ ਦਾ ਦੱਸਾਂਗੇ, ਜਿਹਦੇ ਨਾਲ ਤੁਸੀਂ ਆਸਾਨੀ ਨਾਲ ਮੱਕੀ ਦੀ ਰੋਟੀ ਤਿਆਰ ਕਰ ਸਕਦੇ ਹੋ। ਜਿਨ੍ਹਾਂ ਨੂੰ ਹੱਥ ਨਾਲ ਤਿਆਰ ਨਹੀਂ ਕਰਨੀ ਆਉਂਦੀ, ਉਹ ਵੀ ਕਰ ਸਕਦੇ ਆ।
ਇਸ ਤਰ੍ਹਾਂ ਤੁਸੀਂ ਦੋ ਪੇਪਰ ਲੈ ਲਵੋ, ਇੱਕ ਪੇਪਰ ਨੀਚੇ ਲਗਾ ਲਓ ਅਤੇ ਇੱਕ ਰੋਟੀ ਦੇ ਉੱਪਰ ਲਗਾ ਲਵੋ ਅਤੇ ਉਸਨੂੰ ਉੱਪਰੋਂ ਟੈਪ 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 ਕਰਕੇ ਅਤੇ ਤੁਸੀਂ ਰੋਟੀ ਆਸਾਨੀ ਨਾਲ ਤਿਆਰ ਕਰ ਸਕਦੇ ਹੋ। ਜਾਂ ਪੇਪਰ ਨਹੀਂ ਤਾਂ ਤੁਸੀਂ ਸਾਫ਼ ਇੱਕ ਪੋਲੀਥੀਨ ਵੀ ਲੈ ਸਕਦੇ ਹੋ, ਜਿਹਦਾ ਇੱਕ ਟੁਕੜਾ ਨੀਚੇ ਰੱਖਣਾ ਹੈ, ਵਿੱਚ ਰੋਟੀ ਰੱਖ ਕੇ ਅਤੇ ਇੱਕ ਟੁਕੜਾ ਉੱਪਰ ਲਗਾਉਣਾ ਹੈ। ਹੁਣ ਇਹ ਰੋਟੀ ਅਸੀਂ ਘਿਓ ਲਗਾ ਕੇ ਤਿਆਰ ਕਰ ਲਵਾਂਗੇ ਅਤੇ ਬਹੁਤ ਹੀ ਵਧੀਆ ਮੱਕੀ ਦੀਆਂ ਰੋਟੀਆਂ ਬਣ ਕੇ ਤਿਆਰ ਹੋਈਆਂ। ਅਤੇ ਜਿਹਨੂੰ ਜਿਹਨੂੰ vlog ਵਧੀਆ ਲੱਗਾ ਹੋਏ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਪੋਰਟ ਕਰਨੀ ਅਤੇ ਸਬਸਕ੍ਰਾਈਬ ਕਰਨਾ। ਹੁਣ ਸਰਸੋਂ ਦਾ ਸਾਗ, ਮੱਕੀ ਦੀ ਰੋਟੀ ਅਤੇ ਮੱਖਣ ਵੀ ਇੱਧਰ ਤਿਆਰ ਹੈ ਅਤੇ ਅਸੀਂ ਸਰਵ ਕਰਾਂਗੇ। ਸਭ ਨੂੰ ਇਹ ਸਾਗ ਅਤੇ ਮੱਕੀ ਦੀ ਰੋਟੀ ਬਹੁਤ ਪਸੰਦ ਆਈ, ਬਹੁਤ ਸਵਾਦ ਨਾਲ ਸਭ ਨੇ ਖਾਧੀ ਅਤੇ ਤੁਸੀਂ ਵੀ ਬਣਾ ਕੇ ਖਾ ਕੇ ਦੇਖੋ ਅਤੇ ਦੱਸਿਓ ਜ਼ਰੂਰ ਕਮੈਂਟ ਕਰਕੇ ਕਿ ਸਾਡਾ vlog ਤੁਹਾਨੂੰ ਕਿਵੇਂ ਲੱਗਾ। ਇਹਦੇ ਨਾਲ ਹੀ ਵੀਡੀਓ ਖਤਮ ਹੋਣ ਜਾ ਰਹੀ ਹੈ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਬਟਨ ਨੂੰ ਜ਼ਰੂਰ ਦਬਾ ਲੈਣਾ ਤਾਂ ਕਿ ਅਗਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਬਾਏ ਬਾਏ, ਧੰਨਵਾਦ ਜੀ ਪੂਰੀ ਵੀਡੀਓ ਨੂੰ ਵਾਚ ਕਰਨ ਲਈ।